ਲੋ ਜੀ ਕਿਸਾਨ ਵੀਰੋ, ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਸਾਰੇ ਕਿਸਾਨ ਭਰਾਵਾਂ ਦਾ Tractors & Kheti Tec YouTube channel and Facebook page ਤੇ ਮੋਸਟ welcome ਹੈ। ਤੇ ਆਸ਼ਾ ਕਰਦੇ ਹਾਂ ਕਿ ਸਾਰੇ ਕਿਸਾਨ ਵੀ ਠੀਕ ਠਾਕ ਵਧੀਆ ਹੋਣਗੇ। ਤੇ ਜੋ ਆਪਣੀ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਨਾ ਤੁਹਾਡੇ ਲਈ, ਅੱਜ ਤਰੀਕ ਹੋ ਗਈ ਹੈ ਕਿਸਾਨ ਵੀਰੋ 16 ਮਈ 2025, 16 ਤਰੀਕ ਹੋ ਗਈ ਹੈ। ਤੇ ਗੰਨਾ ਨਾ ਥੋੜ੍ਹਾ ਰਹਿ ਗਿਆ ਸੀ ਲਾਉਣ ਵਾਲਾ ਕੰਮ, ਠੀਕ ਹੈ ਜੀ। ਕਣਕ ਵੱਢ ਕੇ ਜਿਹੜਾ ਗੰਨਾ ਲਾਣਾ ਸੀ, ਉਹ ਰਹਿ ਗਿਆ ਕੰਮ। ਤੇ ਵੈਸੇ ਹੋ ਤਾਂ ਥੋੜ੍ਹਾ ਲੇਟ ਹੀ ਗਿਆ, ਪਰ ਅਜੇ ਵੀ ਲਾਉਂਦੇ ਪਏ ਆ। ਮਈ 'ਚ ਲੱਗਦਾ ਹੀ ਹੈ, ਤੁਹਾਨੂੰ ਪਤਾ ਮਈ ਦੇ ਐਂਡ ਤੱਕ ਲੱਗਦਾ। ਥੋੜ੍ਹੀ ਸੇਵਾ ਸੂਵਾ ਜ਼ਿਆਦਾ ਹੋਏ, ਵਧੀਆ ਹੋਏ ਤੇ ਹੋ ਜਾਂਦਾ ਵੀ ਠੀਕ ਠਾਕ ਗੰਨਾ। ਤੇ ਇਹ ਬੀਜ ਜਿਹੜਾ ਲਾਉਂਦੇ ਪਏ ਆ ਆਪਾਂ, ਇਹ 95 ਆ, 95 ਬੀਜ ਆ ਕਿਸਾਨ ਵੀਰੋ, ਠੀਕ ਹੈ ਜੀ। ਤਾਂ ਵੇਖ ਲਓ, ਟਰਾਲੂ ਲਾ ਤਾ, ਲੋਡ ਕਰਨ ਡੇ ਆ। ਇੱਥੋਂ ਬੀਜ ਲੈਣਾ ਆਪਾਂ। ਉਹ ਨਹੀਂ ਸਾਹਮਣੇ ਇਹ ਮੱਝਾਂ ਬੱਝੀਆਂ, ਇਹਦੇ ਪਰੇ ਖੱਤਾ ਇੱਕ ਛੋਟਾ ਜਿਹਾ ਖੱਤਾ, ਮੇਰੇ ਖਿਆਲ ਨਾਲ 2.5-3 ਕਨਾਲਾਂ ਦਾ, ਉਹਦੇ ਲਈ ਬੀਜ ਲੈਣਾ। ਉੱਥੇ ਸਿਆੜ ਕੱਢੇ ਦੇ ਆ, ਉਹ ਨਾ ਤਿਆਰ ਆ ਪੂਰਾ, ਕੱਲ੍ਹ ਦਾ ਸਿਆੜ ਕੱਢ ਤੇ ਦੇ ਆ। ਤੇ ਉੱਥੇ ਉੱਧਰ ਜਾਣਾ ਹੈ, ਤੇ ਉੱਥੇ ਜਾ ਕੇ ਤੇ ਉਸ ਤੋਂ ਬਾਅਦ ਜਿਹੜਾ ਇੱਧਰ ਹੈ, ਇਹ ਬੀਜ ਰਹਿ ਗਿਆ। ਦੇਖ ਲਓ, ਬੀਜ ਵੀ ਨਾ ਥੋੜ੍ਹਾ ਚੜ੍ਹ ਗਿਆ ਦਾ, ਜਿੱਦਾਂ ਥੋੜ੍ਹਾ ਉਹ ਹੋ ਗਿਆ ਦਾ ਮੀਨਿੰਗ, ਭਾਵੇਂ ਪੂਰਾ ਨਾ ਹੀ ਜੰਮੇ, ਪਰ ਚਲੋ ਜਿੰਨਾ ਕੁ ਜੰਮੇਗਾ ਫਿਰ ਵੀ ਠੀਕ ਆ। ਤੇ ਬਾਕੀ ਇਹ ਇਹਨਾਂ ਨੇ ਬੀਜ ਤਿਆਰ ਕਰ ਲਿਆ ਦਾ, ਵੇਖ ਲਓ ਇੱਧਰ ਸਾਰਾ ਹੀ, ਤੇ ਉੱਧਰ ਵੀ ਹੈਗਾ ਪੂਰਾ, ਮੀਨਿੰਗ ਕਿੱਲੇ ਦਾ ਬੀਜ ਤਿਆਰ ਕਰ ਲਿਆ ਦਾ ਇਹਨਾਂ ਨੇ, ਕਿੱਲੇ ਨਾਲੋਂ ਜ਼ਿਆਦਾ ਥੋੜ੍ਹਾ। ਤੇ ਬਾਕੀ ਇਹ ਖੱਤਾ ਇੱਕ ਲਾਣਾ ਆਪਾਂ ਨਾ, ਇਹ ਜਿਹੜਾ, ਇਹ ਮੈਂ ਹੁਣੇ ਹੀ ਅਜੇ ਵਾਹਿਆ ਬੂਹਿਆ ਆ ਕੇ, ਠੀਕ ਹੈ ਜੀ। ਇਹਨੂੰ ਦੋਹਰ ਪਾ ਤੀ ਆ, ਦੋਹਰ ਪਾ ਤੀ ਤੇ ਵੇਖ ਲਓ ਚੰਗਾ ਬਣੇ ਦਾ, ਬੱਤਰ ਵੀ ਠੀਕ ਠਾਕ ਆ ਕਰਕੇ। ਤੇ ਮੈਂ ਕਿਹਾ ਪਹਿਲੇ ਇਹਨਾਂ ਨੂੰ ਨਾ ਇਹ ਜਿਹੜੇ ਪਰੇ ਲੱਦਣ ਡੇ ਆ ਟਰਾਲੂ ਪਾ ਕੇ, ਤੇ ਉਹ ਉੱਧਰ ਛੱਡ ਆਉਂਦੇ ਆ, ਇਹ ਉੱਪਰਲਾ ਲਾਣਗੇ 2.5 ਕਨਾਲਾਂ, ਤੇ ਮੈਂ ਓਨੇ ਚਿਰ ਨੂੰ ਇਹਦੇ 'ਚ ਸਿਆੜ ਕੱਢ ਲੈਣੇ, ਡੰਡੇ ਕੱਢ ਲੈਣੇ ਆ। ਇਹ ਹੁਣੇ ਤਾਜ਼ੀ ਵਾਹੀ ਆ ਕੇ, ਤੇ ਉਹ ਸਾਹਮਣੇ ਆਪਣਾ ਰੇਜਰ ਪਿਆ ਦਾ, ਉੱਥੋਂ ਰੇਜਰ ਪਾ ਕੇ ਤੇ ਇੰਦੇ ਉਹ ਲਾਂਦੇ ਲੂੰਦੇ ਨਾ ਪਰੇ, ਤੇ ਆਪਾਂ ਇਹਦੇ 'ਚ ਡੰਡੇ ਕੱਢ ਦੇਣੇ। ਤੇ ਇਹ ਵੀ ਲਾਣਾ ਖੱਤਾ ਅੱਜ, ਉਹ ਵੀ ਲਾਣਾ ਪਰਲਾ ਦੋ। ਤੇ ਬਾਕੀ ਫਿਰ ਜਿਹੜਾ ਟਾਈਮ ਜੇ ਇਹਦੇ ਕੋਲ ਬਚਿਆ ਤੇ ਉੱਧਰ ਵੀ ਹੈਗਾ ਇੱਕ ਖੱਤਾ, ਉਹ ਤਿਆਰ ਕਰਨ ਵਾਲਾ, ਉਹਦੇ ਲਈ ਬੀਜ ਬਣਾ ਲੈਣਗੇ, ਠੀਕ ਹੈ ਜੀ। ਤੇ ਕਰੋ ਚੈੱਕ, ਇਹ ਵੀ 95 ਆ, ਬੀਜ ਥੋੜ੍ਹਾ ਚੜ੍ਹ ਗਿਆ ਦਾ ਕਿਸਾਨ ਵੀਰੋ, ਠੀਕ ਹੈ ਜੀ। ਦੇਖ ਲਓ, ਲੋਡ ਹੁੰਦਾ ਪਿਆ। ਤੇ ਬਾਕੀ ਜਿਹੜਾ ਲਾਏ ਦਾ ਨਾ ਇੱਧਰ ਤੁਹਾਨੂੰ ਮੈਂ ਦਿਖਾਨਾ, ਆਹ ਵੇਖ ਲਓ, ਇੱਧਰ ਜਿਹੜਾ 95 ਲਾਏ ਦਾ, ਪਹਿਲੇ ਦਾ ਜਿਹੜਾ ਲਾਏ ਦਾ ਕਮਾਦ। ਜਿਹੜੀ ਚੀਜ਼ ਟਾਈਮ ਦੀ ਲੱਗ ਜਾਣੀ ਤੇ ਇੱਕ ਚੀਜ਼ ਜਿਹੜੀ ਥੋੜ੍ਹੀ ਬੇਟਾਈਮੀ ਲੱਗਣੀ, ਫਰਕ ਤੇ ਹੁੰਦਾ ਹੀ ਆ। ਦੇਖ ਲਓ ਜਿਹੜਾ ਟਾਈਮ ਦਾ ਲੱਗੇ ਦਾ, ਇਹਨੂੰ ਗੋਡੀਆਂ ਗਾਡੀਆਂ ਪਾ ਤੀ ਦੀਆਂ ਕਿਸਾਨ ਵੀਰੋ, ਕਰੋ ਚੈੱਕ, ਠੀਕ ਹੈ। ਇਹ ਵੀ ਥੋੜ੍ਹਾ ਬਿਰਲਾ ਹੀ ਜੰਮਿਆ ਸੀ, ਪਰ ਫਿਰ ਵੀ ਠੀਕ ਹੋ ਗਿਆ। ਦੋ ਗੋਡੀਆਂ ਪਾ ਤੀ ਦੀਆਂ, ਤਰਫਾਲੀ ਫੇਰ ਤੀ ਦੀ ਆ। ਹੁਣ ਪਾਣੀ ਲਾਉਂਦੇ ਪਏ ਆ, ਇਹਨੂੰ ਵੀ ਪਾਣੀ ਛੱਡੇ ਦਾ, ਉਹ ਪਾਈਪ ਵਿਛਾਈ ਦੀ ਆ ਉੱਧਰੋਂ ਨਾ, ਉਹ ਸਾਹਮਣੇ ਸੋਲਰ ਆ ਆਪਣਾ, ਤਾਂ ਸੋਲਰ ਤੋਂ ਪਾਈਪ ਵਿਛਾਈ ਦੀ ਆ। ਤੇ ਇਹ ਜਿਹੜਾ ਇੱਧਰ ਆ ਕਿਸਾਨ ਵੀਰੋ, ਵੇਖ ਲਓ, ਇਹ ਵੀ ਬਿਰਲਾ ਹੀ ਆ। ਤੇ ਇਹ 31 ਆ, ਨਵਾਂ ਬੀਜ ਆ, 3102 ਕਰਕੇ ਕੋਈ ਬੀਜ ਆਇਆ ਸੀ ਐਤਕੀਂ, ਠੀਕ ਹੈ ਜੀ। ਤੇ ਜਿਹੜਾ ਬੀਜ ਦੇ ਪਰਪਸ ਲਈ ਲਾਏ ਦਾ ਸੀ, ਅਗਲੀ ਵਾਰ ਇਹਨੂੰ ਬੀਜ ਬਣਾਉਣਾ। ਤੇ ਸਿਆੜਾਂ ਜੀ ਕਰੋ ਚੈੱਕ। ਚਲੀਏ, ਚਲੋ, ਆਹ ਕਰ ਲਓ ਚੈੱਕ।
3102। ਤੇ ਇਹ ਉਹ ਪਰੇ ਵੀ ਸਾਰਾ 95 ਲਾਏ ਦਾ ਅੱਗੇ ਪੂਰਾ, ਉਹ ਤਰਫਾਲੀ ਫੇਰਨੀ ਆ ਉਹ 'ਚ ਵੀ। ਆਹ ਵੇਖੋ ਕਿੱਦਾਂ ਫੌਜ ਆਂਦੀ ਪਈ ਕੁੱਤਿਆਂ ਦੀ। ਇਹ ਬੰਦੇ ਨੂੰ ਪੈ ਜਾਂਦਾ ਵੈਸੇ ਹੀ ਖਾ ਜਾਣ ਕਿਸਾਨ ਵੀਰੋ, ਇੰਨੇ ਕੁੱਤੇ ਇਕੱਠੇ ਜਿਹੜੇ। ਤੇ ਇਹ ਜਿਹੜਾ ਬੀ ਆ ਇੱਧਰ ਰੱਖੇ ਦਾ, ਬਾਕੀ ਅੱਗੇ ਅਜੇ ਲਾਣਾ ਕੋਈ 2 ਕਿੱਲੇ ਹੋਰ। ਤੇ ਆਵਾਜ਼ ਪੈ ਗਈ ਆ ਉਹਦੀ ਬੰਦਿਆਂ ਦੀ, ਕਹਿੰਦੇ ਚਲੋ ਟਰਾਲੀ ਲਾ ਕੇ। ਤੇ ਹੁਣ ਟਰਾਲੂ ਪਾਉਂਦੇ ਆ, ਪਾ ਕੇ ਤੇ ਉਹ ਪਰੇ ਲੀਂਦੇ ਆ ਖੇਤ 'ਚ, ਠੀਕ ਹੈ ਜੀ। ਜਿੱਥੇ ਲਾਣਾ ਉੱਥੇ ਸਿਆੜ ਨਿਕਲੇ ਦੇ ਆ, ਤੇ ਉੱਥੇ ਮਿਲਦੇ ਆ ਫਿਰ ਜਾ ਕੇ। बस हो जाएगा पूरा जे? हो जाएगा, चल ठीक है। कोई ज़्यादा ही रख लो, एक दो पूला अगर हुआ तो वापस ले आना, नहीं तो हो जाएगा। हाँ, लंबा, हाँ, गन्ना लंबा है। ਚਲੋ ਫਿਰ ਠੀਕ ਹੈ ਕਿਸਾਨ ਵੀਰੋ, ਕਹਿੰਦੇ ਗੰਨਾ ਲੰਮਾ ਤੇ ਹੋ ਜਾਏਗਾ ਪੂਰਾ, ਤੇ ਚੱਲਦੇ ਆ ਫਿਰ ਹੁਣ। ਲੋ ਜੀ ਕਿਸਾਨ ਵੀਰੋ, ਇਹ ਖੇਤ ਆ ਸਾਹਮਣੇ ਨਹੀਂ, ਆਹ ਜਿਹੜਾ ਨਜ਼ਰ ਆਣ ਡਿਆ, ਇੱਥੇ ਲਾਣਾ ਆਪਾਂ ਗੰਨਾ, ਠੀਕ ਹੈ ਜੀ। ਇੱਧਰ ਹੁਣ ਟਰਾਲੂ ਕਰ ਦਿੰਦੇ ਆ ਖੜ੍ਹਾ। ਕਰੋ ਚੈੱਕ, ਗੰਨਾ ਲੱਗੇ ਦਾ ਜਿਹੜਾ। ਇਹ ਕਿ ਡੰਡੇ ਕੱਢੋ ਜਾ ਕੇ। ਲੋ ਜੀ ਕਿਸਾਨ ਵੀਰੋ, ਆ ਗਏ ਆ ਉੱਧਰੋਂ, ਠੀਕ ਹੈ ਜੀ। ਉੱਧਰੋਂ ਆ ਕੇ ਤੇ ਟਰੈਕਟਰ ਲਿਆ ਆਪਾਂ ਖੋਲ੍ਹ ਤੇ ਟਰਾਲੂ ਕਰਤਾ ਉੱਧਰ ਖੜ੍ਹਾ। ਤੇ ਟਰੈਕਟਰ ਤਾਂ ਲਾਇਆ ਵੀ ਹੁਣ ਇਹਦੇ ਮਗਰ ਨਾ ਉਹ ਰੇਜਰ ਪਾਣਾ ਜਾ ਕੇ, ਸਾਹਮਣੇ ਪਿਆ ਦਾ ਰੇਜਰ, ਤੇ ਉਹ ਜਿਹੜਾ ਖੱਤਾ ਨਹੀਂ ਪਰੇ ਦੱਸਿਆ, ਉਹਦੇ 'ਚ ਸਿਆੜ ਕੱਢਣੇ ਆ। ਇੰਦੇ ਆ ਲਾਂਦੇ ਲੂੰਦੇ ਜਿਹੜਾ, ਆਹ ਵੇਖ ਲਓ, ਗਾਣੇ ਛੱਡੇ ਦੇ ਅਗਲਿਆਂ ਨੇ ਸਵੇਰੇ ਸਵੇਰੇ ਹੀ। ਇਹ ਜਿਹੜਾ ਖੱਤਾ ਨਾ ਆਪਣਾ, ਇਹ ਇਹਦੇ ਲਾਂਦੇ ਲੂੰਦੇ ਨਾ ਮੈਂ ਉੱਧਰ ਸਿਆੜ ਕੱਢ ਦੇਣੇ ਆ। ਤੇ ਫਿਰ ਬੀ ਬਣੇ ਦਾ ਤਿਆਰ ਕੀਤੇ ਦਾ ਉਹਨਾਂ ਨੇ ਕੱਲ੍ਹ ਦਾ, ਕੱਲ੍ਹ ਪੂਰੀ ਦਿਹਾੜੀ ਬੀ ਤਿਆਰ ਕੀਤਾ ਸੀ, ਚਾਰ ਕੁ ਪੰਜ ਬੰਦੇ ਆਏ ਦੇ ਸੀ, ਠੀਕ ਹੈ ਜੀ। ਆਹ ਵੇਖ ਲਓ, ਇਹ ਸਿਆੜ ਨਿਕਲੇ ਦੇ ਆ ਤੇ ਇਹਨਾਂ ਨੇ ਉਹ ਸ਼ੁਰੂ ਕਰਤੇ ਆ ਰੱਖਣੇ ਤੇ ਵਿੱਚ ਸੁੱਟ ਕੇ ਤੇ ਫੇਰ ਇਹਨਾਂ ਨੇ ਕੱਟਣੇ ਆ। ਤੇ ਮੈਂ ਕਿਹਾ ਥੋੜ੍ਹੇ ਨਾ ਟੋਟੇ ਛੋਟੇ ਕਰਿਓ ਜਿਸਲੇ ਕੱਟਣੇ ਆ, ਕਿਉਂਕਿ ਜਿਹੜੇ ਬਿਉਂਡੇ ਜੇ ਜ਼ਿਆਦਾ ਲੰਮੇ ਹੋਣ ਤਾਂ ਫਿਰ ਜੰਮਦਾ ਘੱਟ ਆ, ਜਿੰਨਾ ਛੋਟਾ ਬਿਉਂਡਾ ਹੋਏਗਾ ਓਨਾ ਜ਼ਿਆਦਾ ਜੰਮਦਾ, ਠੀਕ ਹੈ ਜੀ। ਤੇ ਇਹ ਬਸ ਲੱਗ ਪਿਆ ਕਰਨਾ। ਵੇਖ ਲਓ, ਇਹ ਖੱਤਾ ਆ, ਮੇਰੇ ਖਿਆਲ 3 ਕੁ ਕਨਾਲਾਂ ਦਾ ਖਿੱਚ ਕੇ, 3 ਤੋਂ ਵੀ ਘੱਟ ਹੀ ਆ, ਠੀਕ ਹੈ ਜੀ। ਇਹਦੇ ਲਾਂਦੇ ਲੂੰਦੇ ਆਪਾਂ ਉੱਧਰ ਕੱਢਣੇ ਆ ਜਾ ਕੇ ਸਿਆੜ। ਤੇ ਇਹ ਓਨਾ ਚਿਰ ਇੱਧਰੋਂ ਲਾਹ ਲੂਹ ਕੇ ਫਿਰ ਟਰਾਲੂ ਵੀ ਉੱਧਰ ਲੈ ਜਾਵਾਂਗੇ ਆਪਾਂ। ਉਹ ਉੱਥੋਂ ਲਿਆਣਾ ਸੀ ਸਾਹਮਣੇ ਉਹ ਬੀ ਨਾ, ਇਹ ਕਹਿੰਦੇ ਵੀ ਚੁੱਕ ਕੇ ਹੀ ਲੀਣਾ ਦੂਰ ਆ, ਤੇ ਮੈਂ ਕਿਹਾ ਚਲੋ ਦੂਰ ਤੇ ਟਰਾਲੂ 'ਚ ਪਾਓ ਤੁਸੀਂ, ਤੇ ਤੁਹਾਨੂੰ ਟਰਾਲੂ ਇੱਧਰ ਲਾ ਦਿੰਦੇ ਆ, ਤੇ ਓਨਾ ਟਾਈਮ ਬਚੇਗਾ, ਨਾਲ ਸੌਖੇ ਰਹਿਣਗੇ, ਠੀਕ ਹੈ ਜੀ। ਤੇ ਆਪਾਂ ਚੱਲਦੇ ਆਂ ਫਿਰ ਹੁਣ ਉੱਧਰ ਟਰੈਕਟਰ ਲੈ ਕੇ, ਤੇ ਉਹ ਉੱਥੇ ਪਾਉਂਦੇ ਆਂ ਆਪਾਂ ਜਾ ਕੇ ਨਾ ਸਾਹਮਣੇ ਰੇਜਰ ਪਾ ਕੇ, ਤੇ ਕਰਦੇ ਆਂ ਫਿਰ ਡੰਡੇ ਕੱਢਣ ਦਾ ਕੰਮ ਸ਼ੁਰੂ। ਲੋ ਜੀ ਕਿਸਾਨ ਵੀਰੋ, ਡੰਡੇ ਕੱਢਣੇ ਸ਼ੁਰੂ ਕਰਤੇ ਆ ਆਪਾਂ, ਜਿਹਨੂੰ ਸਿਆੜ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਕਰੋ ਚੈੱਕ, ਇੱਧਰ ਨਿਕਲ ਗਏ ਆ ਇੰਨੇ ਕੁ। ਇਹ ਪੂਰੇ ਖੇਤ 'ਚ ਕੱਢਣੇ ਆ, ਉਹ ਪਰੇ ਤੱਕ, ਜਿੱਥੇ ਤੱਕ ਪਾਏ ਦਾ।
ایہہ کڈھ کے نا میرے خیال نال ادھا کو گھنٹہ لگنا، ادھا پونا گھنٹہ، گھنٹہ کو لگ جانا کڈھ کے۔ تے اوس توں بعد فیر اوہ جیہڑا پرے اوہ لا لینا اوسلے نوں اوہناں نے، اوہدے چ سہاگا مار داں گے کھاد پا کے نال ای۔ ایدھر سارے جھونا لانا بعد چ۔ ایہہ کھتا سی ایہہ جیہڑا نا باہے دا اگے، ایہدے تے آپاں کماد لیٹ ہو گیا تھوڑا، پر چلو کوئی نا، لاندے پئے آ لوکی اجے کنک وڈھ کے جیہڑے۔ لو جی کسان ویرو، سیاڑ دتے آ کڈھ، ٹھیک اے جی۔ سارے تے میرے خیال نال گھنٹہ کو ای لگیا کڈھدے تے مزے مزے کڈھے آ سیاڑ، ویکھ لو۔ سارے اوہ کھیت چ نکل گیا پورے جنا ہیگا سی۔ ایدھر نوں شروک وی کڈھ تے جیہڑے دو دو پھیرے دونوں سائیڈ، تے باقی پدھرے وی کڈھ تے آ، ٹھیک اے جی۔ تے ہن ایہدا کم گیا نبڑ سیاڑ کڈھن والا۔ ہن آہ ویکھ لو، بی آ نا جیہڑا، بی بنے دا پیا تیار آ میننگ دا، کل دا تیار کیتے دا سی ایہناں نے۔ تے ٹریکٹر سٹارٹ اے تے ٹریکٹر لے کے چلنے آں ہن اوہ پرے اوہ سامنے جتھے لاندے پئے آ، ویکھ لو، ایہہ لاندے پئے آ نا، اوہ کھیت چ چلنے آں ہن۔ تے ایہہ جیہڑے کھیت آ نا ایدھر، ایہہ وی کسان ویرو اپنا ای آ سارا۔ تے ایتھے جھونا لانا، ایہنوں پدھرا کرانا اجے نا، زیرو لیول کڑاہ ماراں گے ایہدے چ۔ پچھلے واری مٹی چکائی سی تھوڑی، ویکھ لو باہے دا وی، ایہہ وی کھیت، ایدھر وی جھونا اے تے ایتھے کماد آ گیا۔ تے اوہ جیہڑے اگے نئیں لبھن ڈئے کماد توں اگلے کھیت آ جیہڑے، اوہ جتھوں کو باہے دے آ، اوہ وی سارے جھونا لاواں گے۔ تے ہن چلدے آں آپاں اودھر بھئیاں ول تے ویکھدے آں کنا کو رہ گیا لان والا۔ تے فیر اوس توں بعد اوہناں نوں کہندے آں وی ایہہ وی لاؤ چھیتی، تے جنی چھیتی ہو سکے گا نا لا کے ایہدے چ۔ اوہنوں میں گجر نوں کہیا سامنے، اوہنے ڈایا کھاد پا دینی اے، جداں ڈایا وی پاندے آ نال، تے کر کے نا تے ایہنوں سہاگا مار دینا چھیتی توں چھیتی۔ تھوڑا بتر ٹھیک ٹھاک جیہا ای آ، تے تاں جو بتر سکے نا، کیونکہ دھپ وی بڑی تیز آ، تے بتر بتر چ ای سہاگا مار دینا ایہنوں کھاد پوا کے، ٹھیک اے جی۔ تے ملدے آں فیر اگے کسان ویرو ہن اوہ اودھر جا کے۔ ایہہ جیہڑے ڈنگر ڈونگر گجراں نے بنھے دے آ، آپوں بل کہیا ایہناں نوں وی بنھو ایتھے، روڑی راڑی ودھیا ہو جاندی آندی نا۔ ایہہ جداں روڑی وغیرہ آ تے فصل چنگی ہو جاندی آ فیر روڑی نال۔ ایہہ تاں ای آ، ویکھ لو سارے کیتا۔
ਲਓ ਜੀ ਕਿਸਾਨ ਵੀਰੋ, ਉਧਰੋਂ ਆ ਗਏ ਆ ਇੱਧਰ, ਜਿੱਧਰ ਆਪਣੇ ਲਾਂਦੇ ਪਏ ਸੀ ਭਈਏ। ਤੇ ਇਹ ਜਿਹੜਾ 605 ਹੈ ਨਾ ਕਿਸਾਨ ਵੀਰੋ, ਦੱਸ ਦਿੰਦਾ ਟਰੈਕਟਰ ਅਰਜਨ, ਇਹ ਨਾ, ਇਹ ਜਿਹੜੇ ਕਿਸਾਨ ਵੀਰਾਂ ਨੂੰ ਤੇ ਪਤਾ, ਜਾਂ ਜਿਹੜੇ ਕਿਸਾਨ ਵੀਰ ਪਹਿਲੇ ਤੋਂ ਜੁੜੇ ਦੇ ਆਪਣੇ ਚੈਨਲ ਨਾਲ, ਵੀਡੀਓ ਵੇਖਦੇ, ਉਹਨਾਂ ਨੂੰ ਪਤਾ। ਇਹ ਨੋਰਮਲ ਟਰੈਕਟਰ ਨਹੀਂ ਹੈ, ਜਿੱਦਾਂ ਕਿ ਸਪੈਸ਼ਲ ਮਾਡਲ ਨਹੀਂ ਹੁੰਦਾ, 2013, 12 ਤੋਂ 14, 2 ਕੁ ਸਾਲ ਆਏ ਸੀ। ਇਹ ਰੋਟਰੀ ਪੰਪ ਵਾਲਾ ਆ, ਨਾ ਇਹਦੇ 'ਚ ਇਨਲਾਈਨ ਪੰਪ ਆ, ਨਾ CRDI, rotary pump ਆ। ਆਵਾਜ਼ ਇਹਦੀ CRDI ਵਰਗੀ ਆ ਤੇ ਕੰਪਨੀ ਫਿਟਡ ਟਰਬੋ ਵੀ ਹੈਗੀ ਆ ਇਹਦੇ 'ਚ ਤੇ EGR ਵੀ ਹੈਗਾ, ਜਿਹੜਾ ਐਗਜ਼ੌਸਟ ਦੀ ਸਰਕੂਲੇਸ਼ਨ ਗੈਸ ਨਹੀਂ, ਜਿੱਦਾਂ ਫੁੱਲ ਫਾਰਮ EGR ਦੀ, EGR ਵੀ ਲੱਗਾ, ਸਪੈਸ਼ਲ ਮਾਡਲ ਹੈ ਇਹ ਆਪਣਾ, ਠੀਕ ਹੈ ਜੀ। ਤੇ ਬਾਕੀ ਆਹ ਵੇਖ ਲਓ, ਇੱਧਰ ਟਰਾਲੀ 'ਚ ਰਹਿ ਗਿਆ ਭਰਾ ਇੱਕ, ਬਾਕੀ ਇਹਨਾਂ ਨੇ ਲਾ ਲਿਆ ਸਾਰਾ ਹੀ, ਠੀਕ ਆ। ਤੇ ਇੱਧਰ ਵੇਖ ਲਓ, ਇੱਧਰ ਕੰਮ ਚੱਲਦਾ ਪਿਆ ਲਾਣ ਦਾ। ਚੱਲਦੇ ਆਂ ਆਪਾਂ ਵੀ ਵਿੱਚ ਖੇਤ 'ਚ ਤੇ ਵੇਖਦੇ ਆਂ ਸਿਸਟਮ। ਇਹਨਾਂ ਨੂੰ ਕਿਹਾ ਸੀ ਥੋੜ੍ਹੇ ਨਾ ਜਿਹੜੇ ਵਿਉਂਡੇ ਕਰਨੇ ਆ ਨਾ, ਪੀਸ ਕਰਨੇ ਆ ਜਿਹੜੇ, ਛੋਟੇ ਛੋਟੇ ਕਰਿਓ, ਜੰਮਦਾ ਜ਼ਿਆਦਾ ਛੋਟੇ ਪੀਸ, ਤੇ ਜੇ ਜ਼ਿਆਦਾ ਵੱਡੇ ਪੀਸ ਕਰਾਂਗੇ ਤਾਂ ਜੰਮਦਾ ਘੱਟ ਆ ਕਿਸਾਨ ਵੀਰੋ, ਠੀਕ ਹੈ ਜੀ। ਚਲੋ ਚੈੱਕ, ਦੋ ਉਧਰ ਲੱਗੇ ਦੇ, ਦੋ ਚਾਰ ਬੰਦੇ ਆ ਤੇ ਇੱਕ ਬੰਦਾ ਹੋਰ ਆਣਾ। पांचवां बंदा नहीं आया आपका? आएगा अभी? अच्छा, खाना लेके आएगा वो। ਕਹਿੰਦੇ ਖਾਣਾ ਬਣਾਣ ਡਿਆ, ਖਾਣਾ ਲੈ ਕੇ ਆਣਾ ਉਹਨੇ ਪੰਜਵੇਂ ਨੇ। जो पीस है ना, छोटे छोटे ही करना, ज़्यादा बड़े ना करना, ठीक है? हाँ, ज़्यादा बड़ा फिर जमता कम है। ਲੋ ਜੀ, ਕਰ ਲਓ ਚੈੱਕ ਕਿਸਾਨ ਵੀਰੋ। ਐਨੇ ਐਨੇ ਆਹੋ ਏਡੇ ਏਡੇ ਪੀਸ ਸਹੀ ਰਹਿੰਦੇ ਆ ਜਿਹੜੇ ਆ ਨਾ।
ਠੀਕ ਆ ਨਾ।
ਯਾਰ, ਇਹ ਤੇ ਠੀਕ ਹੈ ਕਿਸਾਨ ਵੀਰੋ, ਫਿਰ ਕੰਮ ਚੱਲਦਾ ਪਿਆ ਤੇ ਲਾ ਲੈਂਦੇ ਆ। ਤੇ ਉਹ ਜਿਸਲੇ ਆ ਜਾਂਦਾ ਗੁੱਜਰ ਤੇ ਉਹਨੂੰ ਕਹਿੰਦੇ ਆ ਵੀ ਖਾਦ ਪਾ ਦੇ, ਖਾਦ ਪਾ ਕੇ ਉਹ ਤੋਂ ਬਾਅਦ ਸੁਹਾਗਾ ਮਾਰਨੇ ਆ, ਠੀਕ ਹੈ ਜੀ। ਤੇ ਉਹਦੀ ਬਣਾਉਂਦੇ ਆ ਫਿਰ ਵੀਡੀਓ ਜਿਸਲੇ ਸੁਹਾਗਾ ਮਾਰਾਂਗੇ। ਤੇ ਉਧਰੋਂ ਆ ਜਿਹੜਾ ਕੰਮ ਉਹ ਤੇ ਨਿਬੜ ਗਿਆ ਸਿਆੜਾਂ ਵਾਲਾ, ਹੁਣ ਉਧਰ ਵੀ ਇਹਨਾਂ ਨੇ ਲਾਣਾ ਤੇ ਉਧਰ ਵੀ ਜਿਸਲੇ ਇੱਧਰੋਂ ਲਾ ਕੇ ਉਧਰ ਜਾਂਦੇ ਆ, ਫਿਰ ਉਧਰ ਵੀ ਬਣਾਉਂਦੇ ਆ ਵੀਡੀਓ, ਠੀਕ ਹੈ ਜੀ। ਤੇ ਅੱਜ ਪਨੀਰੀ ਵੀ ਬੀਜਣੀ ਆ ਤੇ ਪਨੀਰੀ ਵਾਲਾ ਕੰਮ ਵੀ ਉਧਰ ਵੀ ਦੱਸਾਂਗੇ ਤੁਹਾਨੂੰ ਅੱਗੇ, ਛੇੜੀ ਦੀ ਆ ਪਨੀਰੀ ਵਗੈਰਾ, ਤੇ ਉਹਦੇ ਲਈ ਵੀ ਜਗ੍ਹਾ ਤਿਆਰ ਕਰਨੀ ਆ, ਠੀਕ ਹੈ ਜੀ। ਪਨੀਰੀ ਵੀ ਲੇਟ ਹੋਣ ਡਈ ਆ ਸਗੋਂ। ਲੋ ਜੀ ਕਿਸਾਨ ਵੀਰੋ, ਉਧਰੋਂ ਨਾ ਮੁਕਾ ਕੇ ਕੰਮ ਆ ਗਏ ਆ ਜਿੱਧਰ ਆਪਾਂ ਕਮਾਦ ਰਾਂਹਦੇ ਪਏ ਸੀ। ਤੇ ਉਹ ਵੇਖ ਲਓ ਸਾਹਮਣੇ ਟਰੈਕਟਰ ਤੇ ਤਵੀਆਂ ਸੀ ਪਈ ਦੀਆਂ ਉਧਰ, ਤਵੀਆਂ ਵੀ ਲੈ ਆਂਦੀਆਂ ਪਾ ਕੇ, ਠੀਕ ਹੈ ਜੀ। ਤੇ ਤਵੀਆਂ ਹੁਣ ਘਰ ਖਲਿਆਰ ਦੇਣੀਆਂ, ਹੁਣ ਘਰ ਦੇ ਲਾਗੇ ਹੀ ਆ ਕੋਈ 3-4 ਕਿੱਲੇ ਪੈਲੀ ਵਾਹਣ ਵਾਲੀ। ਤੇ ਇੱਧਰੋਂ ਜਿਹੜਾ ਕੰਮ ਹੈ ਨਾ, ਇੱਧਰ ਜਿਹੜਾ ਅੱਗੇ ਕੰਮ ਸੀ, ਇਹ ਨਿਬੜ ਗਿਆ ਸਾਰਾ, ਇਹ ਤਵੀਆਂ ਨਾਲ ਵਾਹ ਲਈ ਆ। ਹੁਣ ਜਾਂ ਟਿੱਲਰਾਂ ਨਾਲ ਵਾਹਾਂਗੇ ਤੇ ਜਾਂ ਕਮਾਦ ਲਾਏ ਦਾ ਉਹ ਤਰਫਾਲੀ ਨਾਲ ਵਾਹਣਾ ਪੂਹਣਾ, ਰੇਜਰ ਨਾਲ ਮਿੱਟੀ ਮੁੱਟੀ ਚਾੜ੍ਹਨੀ ਆ, ਠੀਕ ਹੈ ਜੀ। ਤੇ ਤਵੀਆਂ ਦਾ ਕੰਮ ਹੁਣ ਘਰ ਦੇ ਲਾਗੇ ਹੀ ਆ ਤੇ ਇੱਧਰ ਲੈ ਜਾਵਾਂਗੇ। ਤੇ ਆਹ ਆ ਗਏ ਆਪਾਂ ਆਪਣੇ ਸੋਲਰ ਵਾਲੇ ਖੇਤ 'ਚ ਤੇ ਪਨੀਰੀ ਵੀ ਰਾਹਣ ਵਾਲੀ ਹੈ, ਕੰਮ ਐਤਕੀਂ ਲੇਟ ਹੋ ਗਿਆ, ਠੀਕ ਆ। 16 ਮਈ ਜਿੱਦਾਂ ਦੱਸਿਆ ਸੀ ਤੁਹਾਨੂੰ ਅੱਗੇ ਹੋ ਗਈ ਆ। ਤੇ ਉਧਰ ਸੁਹਾਗਾ ਮਾਰਦਾ ਸੀ ਦੋਨੇ ਖੱਤੇ, ਉਹਦੀ ਮੈਂ ਵੀਡੀਓ ਨਹੀਂ ਬਣਾ ਪਾਇਆ ਸੁਹਾਗਾ ਮਾਰਨ ਦੇ ਚੱਕਰ 'ਚ, ਠੀਕ ਹੈ ਜੀ। ਤੇ ਉਹ ਦੋ ਖੱਤੇ ਲੱਗ ਗਏ ਆ ਜਿਹੜੇ ਦਿਖਾਏ ਸੀ ਕਮਾਦ ਵਾਲੇ, ਸੁਹਾਗਾ ਮਾਰ ਕੇ ਖਾਦ ਪਾ ਕੇ ਕੰਪਲੀਟ ਕਰਤਾ ਕੰਮ। ਤੇ ਹੁਣ ਕੱਲ੍ਹ ਫੇਰ ਲਾਣਾ, ਉਹਦੀ ਅਲੱਗ ਤੋਂ ਬਣਾਵਾਂਗੇ ਵੀਡੀਓ। ਤੇ ਹੁਣ ਸਮਾਂ ਹੋ ਗਿਆ ਦੁਪਹਿਰ ਦੇ 1:30 ਵੱਜ ਗਿਆ ਤੇ ਪਨੀਰੀ ਰਾਹਣ ਵਾਲੀ ਸੀ ਤੇ ਕਿਸਾਨ ਵੀਰੋ ਇਹ ਖੱਤੇ ਬਣਾਏ, ਤਿਆਰ ਕੀਤੇ ਸੀ ਦੋ, ਠੀਕ ਹੈ ਜੀ। ਇੱਕ ਉਹ ਦੇਖ ਲਓ ਅਗਲਾ ਤੇ ਇੱਕ ਇਹ ਖੱਤਾ ਤੇ ਪਾਣੀ ਛੱਡਿਆ ਹੁਣ।
ਪਾਣੀ ਛੱਡਤਾ ਤੇ ਦੇਖ ਲਓ ਪਾਪਾ ਜੀ ਵੀ ਬੈਠੇ ਦੇ ਇੱਥੇ। ਤੇ ਨਾਲ ਨਾ ਬੀ ਆ ਜਿਹੜਾ ਛੇੜੇ ਦਾ, ਲੂੰਗਰਕੇ ਦਾ ਬੀ ਤੇ ਉਹ ਘਰ ਪਿਆ ਦਾ ਆ, ਭਰੋਂਦੇ ਆ ਤੇ ਲਿਆ ਕੇ ਫਿਰ ਬੀ ਖਿਲਾਰ ਦੇਣਾ ਇਹਦੇ 'ਚ। ਤਾਂ ਇਹ ਪਨੀਰੀ ਰਾਹਣ ਵਾਲਾ ਵੀ ਕੰਮ ਨਿਬੇੜ ਦੇਣਾ। ਤੇ ਸੋਲਰ ਵਾਲੀ ਮੋਟਰ ਆਪਣੀ 3 HP ਦੀ ਆ, ਠੀਕ ਆ, 3 HP ਦੀ ਮੋਟਰ ਆ ਇਹ। ਇਹੋ ਸੁੱਖ ਆ, ਲਾਈਟ ਲੂਈਟ ਨਹੀਂ ਹੈਗੀ ਤੇ ਸੋਲਰ ਨਾਲ ਆਪਣੇ ਪਨੀਰੀ ਰਾਹ ਲੈਣੀ ਆ ਵਧੀਆ। ਇੱਕ ਇਹ ਖੱਤਾ ਕਿਸਾਨ ਵੀਰੋ, ਇੱਕ ਉਹ ਖੱਤਾ ਆ ਜਿਹੜਾ ਅੱਗੇ ਲੱਭਣ ਡਿਆ ਨਾ ਬਾਏ ਦਾ ਸਾਰਾ, ਉਹ ਤੁਸੀ ਤੱਕ। ਇੱਕ ਇਹ ਖੱਤਾ ਇੱਧਰ ਤੇ ਇੱਕ ਖੇਤ ਆ ਆਪਣਾ ਜਿਹੜਾ ਉਹ ਸਾਹਮਣੇ। ਇਹ ਦੇਖ ਲਓ, ਇਹ ਜਿਹੜਾ ਬਾਏ ਦਾ ਨਾ ਖੇਤ, ਇਹ ਵੀ ਕੱਲ੍ਹ ਸ਼ਾਮੀਂ ਵਾਹਿਆ ਸੀ। ਇੱਕ ਇਹ ਖੇਤ ਆ। ਕੋਈ ਕੁੱਲ ਮਿਲਾ ਕੇ 2 ਕੁ ਕਿੱਲੇ ਦੇ ਲਗਭਗ ਪੈਲੀ ਆ ਜਿਹੜੀ ਹੈਗੀ ਆ ਇੱਥੇ ਸੋਲਰ ਤੇ, ਤੇ 2 ਕੁ ਕਿੱਲੇ ਬੜੇ ਵਧੀਆ ਝੋਨਾ ਪਾਲ ਦਿੰਦਾ, 2 ਦਾ 3 ਵੀ ਪਾਲ ਦਿੰਦਾ। 3 HP ਦਾ ਸੋਲਰ ਆ ਨਾ ਜਿਹੜਾ, 3 ਕਿੱਲੇ ਤੱਕ ਬੜਾ ਵਧੀਆ ਝੋਨਾ ਪਾਲ ਦਿੰਦਾ। ਤੇ ਚਲੋ ਠੀਕ ਆ, ਫਿਰ ਹੁਣ ਪਨੀਰੀ ਪਨੂਰੀ ਰਾਹ ਲੈਂਦੇ ਆ ਤੇ ਸ਼ਾਮਾਂ ਪੈ ਜਾਣੀਆਂ ਅੱਜ। ٹھیک اے ਜੀ, ਕਰੋ ਚੈੱਕ।
ਜਿਹੜੀ ਉੱਪਰ ਮੋਟਰ ਹੁੰਦੀ ਐ ਨਾ, ਉਹਦਾ ਬੜਾ ਪਾਣੀ ਹੁੰਦਾ।
ਲਓ ਜੀ ਕਿਸਾਨ ਵੀਰੋ, ਕੰਮ ਗਿਆ ਅੱਜ ਨਿਬੜ। ਆਹ ਵੇਖ ਲਓ, ਇਹ ਜਿਹੜਾ ਵੀ ਇੱਧਰ ਲਾਇਆ ਸੀ। ਲਓ ਜੀ ਕਿਸਾਨ ਵੀਰੋ, ਕੰਮ ਉੱਧਰ ਹੋ ਗਿਆ ਦਾ ਨਿਬੜ। ਇਹ ਵੇਖ ਲਓ, ਇਹ ਜਿਹੜਾ ਸੀ ਨਾ ਲਾਇਆ ਅੱਜ, ਇਹ ਸਾਹਮਣੇ ਲੱਭਣ ਡਿਆ ਜਿਹੜਾ ਖੇਤ, ਇਹ ਸੁਹਾਗਾ ਸੁਹਾਗਾ ਵੀ ਮਾਰਤਾ ਸੀ ਤੇ ਨਿਬੜ ਗਿਆ ਸੀ। ਤੇ ਇੱਕ ਖੇਤ ਉਹ ਸੀ ਪਰੇ ਇੱਧਰ ਕਰਕੇ ਬੂਟਿਆਂ ਦੇ ਲਾਗੇ, ਉੱਧਰ ਵੀ ਨਿਬੜ ਗਿਆ ਲਾਣ ਵਾਲਾ। ਤੇ ਹੁਣ ਸਵੇਰੇ ਲਾਣਾ ਇੱਕ ਕਿੱਲਾ, ਕੱਲ੍ਹ ਕਿੱਲਾ ਲਾ ਕੇ ਤੇ ਉਹ ਤੋਂ ਬਾਅਦ ਫੇਰ 1 ਕਿੱਲੇ ਦਾ ਬੀ ਬਣਾਣਾ। ਤੇ ਜਿਹੜਾ ਕਿੱਲਾ ਸਵੇਰੇ ਲਾਣਾ ਨਾ, ਉਹਦਾ ਬੀ ਆ ਜਿਹੜਾ ਤਿਆਰ ਕਰਨ ਡਿਆ। ਵੇਖ ਲਓ ਇੱਧਰ, ਇਹ ਸਾਰੇ ਕਿੱਲੇ ਕੁ ਦਾ ਬੀ ਆ ਜਿਹੜਾ ਇਹਨਾਂ ਨੇ ਤਿਆਰ ਕਰ ਲਿਆ ਸਵੇਰੇ। ਇਹ ਆਪਣੇ ਭਾਜੀ ਬੈਠੇ ਦੇ ਇੱਧਰ ਤੇ ਆਹ ਵੇਖ ਲਓ, ਇੱਧਰ ਇਹ ਤਿਆਰ ਕਰਦੇ ਪਏ ਆ ਬੀ, ਠੀਕ ਐ ਜੀ। ਤੇ ਇਹ ਸਵੇਰੇ ਆ ਜਿਹੜਾ ਇਹਨਾਂ ਨੇ ਆਂਦੇ ਈ ਨਾ, ਇਹ ਵੇਖ ਲਓ ਕੰਮ ਚੱਲਦਾ ਪਿਆ, ਆਂਦੇ ਈ ਇਹਨਾਂ ਨੂੰ ਸਿਆੜ ਕੱਢ ਦੇਣੇ ਆ ਸਵੇਰੇ ਪੈਲੀ ਬਣਾ ਕੇ 7 ਵਜੇ ਤੋਂ ਪਹਿਲੇ ਪਹਿਲੇ, ਤੇ ਇਹਨਾਂ ਨੇ ਆਂਦੇ ਈ 6, 6:30 ਆ ਜਾਂਦੇ ਆ, ਤਾਂ ਆਂਦੇ ਸ਼ੁਰੂ ਕਰ ਦੇਣਾ ਲਾਣਾ। ਤੇ 2-3 ਘੰਟੇ ਜੀ, 3 ਘੰਟੇ 'ਚ ਕਿੱਲਾ ਲਾ ਦੇਣਾ ਇਹਨਾਂ ਨੇ। ਤੇ ਉਹਦੇ 'ਚ ਖਾਦ ਖੂਦ ਪਾਵਾਂਗੇ, ਸੁਹਾਗਾ ਮਾਰ ਕੇ ਤੇ ਕਿੱਲਾ ਨਿਬੇੜ ਕੇ ਤੇ ਫੇਰ ਕੱਲ੍ਹ ਇਹਨਾਂ ਨੇ ਬੀ ਬਣਾਣਾ 1 ਕਿੱਲੇ ਦਾ ਹੋਰ। ਜਿੱਦਾਂ ਅੱਜ ਆਹ ਲਾਇਆ ਨਾ, ਇਹ ਲਾ ਕੇ ਤੇ ਬੀ ਬਣਾਣ ਡੇ ਆ, ਉਦਾਂ ਈ ਕੱਲ੍ਹ ਵੀ ਲਾ ਕੇ ਖੱਤਾ ਇੱਕ ਉੱਧਰ ਹੈਗਾ ਕਿੱਲਾ ਕੁ, ਤੇ ਫੇਰ ਕਿੱਲੇ ਦਾ ਅੱਗੇ ਬੀ ਬਣਾ ਦੇਣਾ। ਤੇ ਬਸ 2 ਕੁ ਦਿਨ ਦਾ ਈ ਕੰਮ ਐ, 2 ਕੁ ਕਿੱਲੇ ਰਹਿ ਗਿਆ ਲਾਣ ਵਾਲਾ ਜਿਹੜਾ ਸੀ ਕਣਕ ਵੱਢ ਕੇ ਤੇ ਲੱਗ ਗਿਆ ਜਿਸਲੇ। ਤੇ ਜਿਹੜਾ ਬੀ ਖੜਾ ਆ ਵੇਖ ਲਓ, 95 ਦਾ ਬੀ ਆ, ਠੀਕ ਐ ਜੀ, 95। ਤੇ ਬੀ ਮਿਲੇ ਵੀ ਨਹੀਂ ਕਰਦਾ ਇਹ ਦਿਨਾਂ 'ਚ ਕਿਤੋਂ। ਤੇ ਆਪਣਾ ਜਿਹੜਾ ਬਚ ਗਿਆ, ਇਹਨਾਂ ਨੂੰ ਕਹਿਣਾ ਵੀ ਵੱਢ ਕੇ ਨਾ ਛਿੱਲ ਕੇ ਤੇ ਟਰਾਲੀ 'ਚ ਲੋਡ ਕਰਾ ਦੇਣਾ ਤੇ ਪੈਲੀ ਖਾਲੀ ਕਰ ਦੇਣੀ ਆ ਤੇ ਉਹ ਬੇਲਣੇ ਬੂਲਣੇ ਤੇ ਦੇ ਦਾਂਗੇ ਜਿੱਥੇ ਗੋਲ ਗੜ ਕੱਢਦੇ ਆ, ਠੀਕ ਐ ਜੀ। ਤੇ ਜੇ ਕਿਸੇ ਨੂੰ ਪੁੱਛ ਲਾਂਗੇ ਲਾਗੇ ਸੱਜਣ ਮਿੱਤਰ, ਕਿਸੇ ਨੇ ਬੀ ਆਲੋ ਚਾਹੀਦਾ ਹੋਏਗਾ ਤੇ ਉਹ ਪੈਲੀ 'ਚੋਂ ਲੈ ਜਾਏਗਾ ਵੱਢ ਕੇ, ਨਹੀਂ ਤੇ ਇਹਦੇ ਕੋਲੋਂ ਈ ਕਰਾ ਲੈਣਾ ਹੁਣ ਨਾ ਵਢਾ ਕੇ। ਜਿੰਨਾ ਬੀ ਲੱਗ ਗਿਆ ਠੀਕ ਆ, ਬਾਕੀ ਜਿਹੜਾ ਬਚ ਗਿਆ 95 ਆ ਸਾਰਾ ਈ। ਤੇ ਗੰਨੇ ਦੀ ਨਾ ਲੰਬਾਈ ਚੰਗੀ ਆ, ਵੇਖ ਲਓ ਕਿੱਡਾ ਕਿੱਡਾ ਲੰਮਾ, 15-15 ਫੁੱਟ ਲੰਮਾ ਵੀ ਗੰਨਾ, ਉਹ ਉੱਥੋਂ ਲੈ ਕੇ ਤੇ ਕਿੰਨੇ ਕਿੰਨੇ ਲੰਮੇ ਗੰਨੇ ਆ। ਆਹ ਵੇਖੋ, ਕਰੋ ਚੈੱਕ, ਆਹ ਵੇਖੋ, ਇਹ ਜੇ ਨਾ ਥੋੜ੍ਹਾ ਵਜ਼ਨ ਘਟ ਗਿਆ ਗੰਨੇ ਦਾ, ਕਿਉਂਕਿ ਹੁਣ ਸੁੱਕ ਗਿਆ, ਮਈ ਮਹੀਨਾ ਆ ਗਿਆ। ਦੇਖ ਲਓ ਵਿੱਚ ਕਿੰਨਾ ਸੁੱਕਣ ਲੱਗ ਪਿਆ ਦਾ, ਖਰਾਬ ਹੋ ਗਿਆ ਸੁੱਕ ਕੇ, ਡਿੱਗ ਡੁੱਗ ਗਿਆ ਦਾ। ਨਹੀਂ ਤਾਂ ਆਹ ਵੇਖੋ, ਚੈੱਕ ਕਰੋ ਗੰਨਾ, ਕਿੰਨੀ ਲੰਬਾਈ ਆ ਗੰਨੇ ਦੀ। ਠੀਕ ਹੈ ਜੀ, ਚੰਗਾ ਤਕੜਾ ਬੀਜ ਆ ਵੀ 95 ਤੇ ਤਿੰਨ ਬੀਜ ਐਤਕੀਂ ਆ 95 ਆ, ਇਹ ਥੋੜ੍ਹਾ ਘੱਟ ਕਰ ਦੇਣਾ। ਤੇ 18 ਵੀ ਲਾਏ ਦਾ ਐਤਕੀਂ ਤੇ 031 ਵੀ ਲਾਏ ਦਾ। 031 ਦਾ ਸਾਹਮਣੇ ਆ ਜਿਹੜਾ, ਇਹ 4 ਕੁ ਕਨਾਲਾਂ 031 ਲਾਏ ਦਾ ਇੱਧਰ, ਇਹਦੇ 'ਚ ਵੀ ਤਰਫਾਲੀ ਫੇਰਾਂਗੇ ਸਵੇਰੇ, ਠੀਕ ਆ, ਵਾਹ ਦੇਣਾ ਇਹਨੂੰ ਵੀ। ਤੇ 18 ਆ ਜਿਹੜਾ ਉਹ ਪਰੇ ਆ ਖੇਤ, ਕੋਈ 2-2.5 ਕਿੱਲੇ 18 ਲਾਏ ਦਾ। ਤੇ 95 ਅਗਲੀ ਵਾਰੀ ਤਿੰਨ ਬੀਜ ਹੋਣਗੇ, ਐਤਕੀਂ ਇੱਕੋ ਹੀ ਬੀਜ ਸੀ ਇੱਕ 95 ਤੇ ਜਾਂ ਉਹ ਸੀ 038, ਉਹ ਖਤਮ ਕਰਤਾ, 2-2.5 ਕਿੱਲੇ ਸੀ, ਉਹ ਮਿੱਲ 'ਚ ਸੁੱਟਤਾ ਜਿਹੜਾ ਵੀ ਹੈਗਾ ਸੀ। ਠੀਕ ਹੈ ਜੀ, ਆਹ ਵੇਖ ਲਓ ਇੱਧਰ ਸਾਰਾ ਬੀਜ ਤਿਆਰ ਹੋ ਗਿਆ ਦਾ ਸਵੇਰ ਲਈ। ਸਵੇਰੇ ਆਂਦੇ ਹੀ ਪਹਿਲੇ ਕਿੱਲਾ ਇਹਨਾਂ ਨੂੰ ਮੈਂ ਕਿਹਾ ਆਂਦੇ ਨਾ ਠੰਡੇ ਠੰਡੇ, ਬੱਤਰ ਵੀ ਰਹਿੰਦਾ ਉਸਲੇ ਪੈਲੀ 'ਚ ਥੋੜ੍ਹਾ, ਰਾਤ ਦਾ ਬੱਤਰ ਚੜ੍ਹਿਆ ਹੁੰਦਾ ਤਾਂ ਆਂਦੇ ਕਿੱਲਾ ਫੰਡ ਦਿਓ 2-3 ਘੰਟੇ 'ਚ, ਉਸ ਤੋਂ ਬਾਅਦ ਪੂਰੀ ਦਿਹਾੜੀ ਬੀਜ ਬਣਾਉਂਦੇ ਰਹੋ। ਤੇ ਠੀਕ ਹੈ ਕਿਸਾਨ ਵੀਰੋ, ਫਿਰ ਅੱਜ ਦਾ ਕੰਮ ਇੰਨਾ ਹੀ ਨਿਬੜ ਗਿਆ।